ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ ਪਹੁੰਚੇ ਆ ਰੌਤਾ। ਲਾਈਟ ਆਉਂਦੀ ਆ ਬਾਈ 10 ਵਜੇ ਰਾਤ ਨੂੰ, ਤਾਂ ਨੱਕੇ ਨੁੱਕੇ ਆਪਾਂ ਦਿਨ ਚ ਕਰ ਜੰਨੇ ਆ, ਰਾਤ ਨੂੰ ਤੁਹਾਨੂੰ ਪਤਾ ਹੀ ਆ ਵੀ ਕਿਹੜਾ ਆਉਂਦਾ ਉਰੇ। ਤੇ ਬਾਕੀ ਚਾਰੇ ਪਾਸੇ ਨੂੰ ਕਰ ਦੇਣੇ ਨੱਕੇ, ਪਈ ਜਾਊਗਾ ਸਾਰੀ ਰਾਤ, ਫਿਰ ਸਵੇਰੇ ਦੇਖ ਲੂੰਗਾ ਜਾ ਕੇ। ਤੇ ਬਾਕੀ ਪਹਿਲਾਂ ਤਾਂ ਆਟੋਮੈਟਿਕ ਚੱਕਣੇ ਲੱਗੇ ਤੇ ਜਿਹੜੇ ਹਿਸਾਬ ਨਾਲ ਬੱਦਲ ਆਇਆ, ਪਰ ਬੱਦਲ ਲੰਘ ਗਿਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੀ। ਲੋ ਜੀ ਉਹ ਪਿਆ ਬੱਦਲ। ਲੋ ਜੀ ਮਿਲੋ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਜੀ?
ਵਧੀਆ ਵਧੀਆ, ਠੀਕ ਹੈ।
ਮੈਂ ਕਿਤੇ ਮੀਂਹ ਪੈ ਗਿਆ ਪਿੰਡ, ਮੈਂ ਕਾਲੀ ਕਾਲੀ ਚ ਆਇਆ।
ਨਹੀਂ ਨਹੀਂ, ਮੀਂਹ ਨਹੀਂ ਪਿਆ ਹੈਗਾ ਪਿੰਡ 'ਚ।
ਹਾਂ,
ਪੈ ਜਾਣਾ ਜਿਹੜੇ ਹਿਸਾਬ ਨਾਲ ਚਾਰੇ ਪਾਸੇ ਬੱਦਲ ਚੜਿਆ ਵਾ, ਆਲੇ ਦੁਆਲੇ ਤਾਂ ਪੈ ਲਿਆ।
ਹੂੰ, ਅੱਛਾ
ਚੱਲ ਸਾਡੇ ਜਣੀ ਪਹਿਲਾਂ 2 ਕੁ ਦਿਨ ਪੈ ਲਿਆ ਤਾਂ ਹੋ ਗਏ 5-4 ਕੁ ਦਿਨ ਪਏ ਨੂੰ ਜਿਹੜੇ ਵੀ ਜ਼ਿਆਦਾ ਸਾਨੂੰ ਗੰਨੇ ਯਾਰ ਚਰੀਆਂ ਚੁਰੀਆਂ ਦਾ ਹੀ ਫਿਕਰ ਤਾਂ ਇਹਨਾਂ ਨੂੰ ਪਿਆ ਵਾ, ਇਹ ਹੁਣ ਪਾਣੀ ਪੂਣੀ ਮੰਗਦੇ।
ਅੱਛਾ ਅੱਛਾ, ਹਾਂ ਚਰੀਆਂ ਦਾ ਹੀ ਆ। ਆ ਹੁਣ ਜਿਹੜੀ ਮੈਂ ਕਹਿੰਦਾ ਜੀ ਰਾਤ ਦੀ ਲਾਈਟ ਆਈ ਸਭ ਤੋਂ ਵਧੀਆ, ਟੇਕੇ ਚੱਲਦੀ ਹੈ।
ਰਾਤ ਦੀ ਲਾਈਟ ਵਧੀਆ ਸਾਰਿਆਂ ਨੂੰ ਠੇਕੇ ਚੱਲਦੀ ਹੈ।
ਹਾਂ
ਨਾਲੇ ਹੁਣ ਜਿਕਣਾ ਅਸੀਂ ਦਿਨ ਚ ਲਾਉਂਦੇ ਆ, ਫਿਰ ਇਕੱਲੇ ਖੇਤ ਨੂੰ ਪਾਣੀ ਛੱਡਦੇ, ਨੱਕੇ ਦੀ ਫੇਰ ਗੌਰ ਕਰਨੀ ਪੈਂਦੀ। ਹੁਣ ਰਾਤ ਨੂੰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਕਰ ਦਿੰਦੇ, ਸਾਰੇ ਦੇ ਬਹੁਤ ਕੰਮ ਦਾ ਪਾਣੀ ਘੁੰਮ ਲੈਂਦਾ।
ਹਾਂ, ਸਾਰਿਆਂ 'ਚ ਪਈ ਜਾਣਾ ਇਹ। ਹਾਂ, ਟਿੱਕੇ
ਇੱਕ ਲਾਈਟ ਬਹੁਤ ਸੋਹਣੀ ਟੇਕੇ ਚੱਲਦੀ ਹੈ, ਜਿਹੜਾ ਮੌਸਮ ਠੰਡਾ ਰਹਿੰਦਾ ਰਾਤ ਨੂੰ, ਪਾਣੀ ਵੀ ਤੁਰਦਾ ਰਾਤ ਨੂੰ, ਦੁਪਹਿਰੇ ਨੂੰ ਤੁਰਦਾ।
ਇੱਕ ਉਹ ਪਾਣੀ ਵੀ ਤੁਰਦਾ ਰਾਤ ਨੂੰ, ਦੁਪਹਿਰੇ ਨੂੰ ਕਿੱਥੇ ਤੁਰਦਾ ਪਾਣੀ?
ਅੱਜ ਤਾਂ ਗਰਮੀ ਹੋਰ ਤਰ੍ਹਾਂ ਦੀ ਸੀ, ਧੁੱਪਾਂ ਵਿੱਚ ਬਹੁਤ ਨਾਸ ਵੱਜਿਆ ਅੱਜ। ਇਹਦੇ ਵਰਗੇ ਤਾਂ ਗਰਮੀ ਦੇਖੀ।
ਹਾਂ, ਹੂੰ,
ਅੱਜ ਲੱਗਦਾ ਤਾਂ ਮੀਂਹ ਆਊਗਾ, ਪਰ ਆਪਣੇ ਨਹੀਂ ਆਇਆ ਹੈਗਾ। ਕਈ ਪਾਸੇ ਪੈ ਲਿਆ, ਚਲੋ ਆਲੇ ਦੁਆਲੇ ਪੈ ਗਿਆ, ਇੰਨਾ ਹੀ ਬਹੁਤ ਹੈ।
ਬੱਦਲ ਜਾਂ ਤਾਂ ਉੱਥੇ ਤੇ ਬਹੁਤ ਉੱਠਿਆ ਤਾਂ ਇੱਧਰ ਤੇ।
ਹਾਂ, ਬੱਦਲ ਤਾਂ ਹੁਣ ਕਿਹੜਾ ਥੋੜਾ ਖੜਾ, ਬੱਦਲ ਤਾਂ ਇਹੀ ਬਹੁਤ ਹੈ।
ਹਾਂ
ਜੇ ਇੰਨਾ ਕੁ ਪੈ ਜਾਵੇ, ਜਦ ਝੜੀ ਲੱਗੀ ਵੀ ਹੁੰਦੀ ਜਾਂ ਹੁੰਦਾ ਹੀ ਨਹੀਂ ਬੱਦਲ, ਉਹੀ ਹਵਾ ਜੀ ਗਲੇ, ਹਾਂ ਸਾਫ਼ ਜੇ ਪਈ ਜਾਂਦਾ, ਹਵਾ ਜੀ ਗਲੇ ਪਈ ਜਾਂਦਾ ਵੀ।
ਹਾਂ, ਸਾਫ ਮੌਸਮ 'ਚ ਪਈ ਜਾਂਦਾ। ਹੂੰ,
ਬਾਕੀ ਪਤਾ ਵੀ ਨਹੀਂ ਐਤਕੀ ਬਾਰਿਸ਼ ਘੱਟੇ ਪਈ ਐ।
ਇਹਦਾ ਨਾ ਕਹਿੰਦੇ ਵੀ ਹੁੰਦਾ ਹੀ ਆ ਵੀ ਜਿਹੜਾ ਪਿਛਲੇ ਸਾਲ ਆਪਣਾ ਨਦੀਆਂ ਟੁੱਟ ਲੀਆਂ ਦੀਆਂ, ਉਹ ਲਗਾਤਾਰ ਕਹਿੰਦੇ ਦੋ ਵਾਰ ਹੁੰਦਾ ਨਹੀਂ ਕੰਮ ਇਹ।
ਹਾਂ, ਐਤਕੀ ਦਾ ਮੰਨਣਾ ਮਖੌਲ। ਹੁਣ ਪਿੱਛੇ 2-3 ਸਾਲ ਲੰਘ ਗਏ, ਨਦੀ ਟੁੱਟੀ ਨਹੀਂ ਹੈਗੀ।
ਹਾਂ,
ਉਹ ਤੇ ਪਹਿਲਾਂ ਅਸੀਂ ਮੰਡ ਵਾਲਿਆਂ ਦਾ ਦੇਖਿਆ, ਕਿਸ਼ਤੀਆਂ ਇਹਨਾਂ ਦੇ ਇਹਨਾਂ ਨੂੰ ਕੱਦੀਆਂ ਆ ਲੈਂਦੀਆਂ ਦੀਆਂ, ਕਿਸ਼ਤੀਆਂ ਪਹਿਲਾਂ ਹੀ ਲਿਆ ਕੇ ਰੱਖ ਦਿੰਦੀ ਸੀ ਗੌਰਮੈਂਟ ਉੱਥੇ।
ਅੱਛਾ, ਹਾਂ
ਇਹਨਾਂ ਲੋਕਾਂ ਦੇ ਜਿਹੜੇ ਢੋਲ ਤੇ ਕਣਕ ਵਾਲੇ ਕੋਠਿਆਂ 'ਤੇ ਹੁੰਦੇ ਤੇ ਚੜਾਏ ਵੇ, ਪਹਿਲਾਂ ਇਹਨਾਂ ਨੂੰ ਉੱਪਰੇ ਪਾਉਣੇ।
ਹਾਂ
3-4 ਸਾਲ ਹੁਣ ਪਾਣੀ ਆਇਆ ਨਹੀਂ ਹੈਗਾ, ਹੁਣ ਇਹ ਘਰਾਂ 'ਚ ਭਰਨ ਲੱਗ ਗਏ ਤੇ ਪਿਛਲੇ ਸਾਲ ਨਦੀ ਨੇ ਨੁਕਸਾਨ ਕਰਤਾ।
ਹਾਂ, ਮੈਂ ਕਹਿੰਦਾ ਐਤਕੀ ਮੈਂ ਦੇਖਿਆ ਢੋਲ ਕੋਠੇ ਪਰ।
ਐਗਤੀ ਢੋਲ ਕੋਠੇ 'ਤੇ ਪਾਏ ਉਹਨਾਂ ਨੇ ਕਣਕ, ਉਹ ਐਗਤੀ ਪਾਣੀ ਨਹੀਂ ਆਇਆ ਹੈਗਾ।
ਹਾਂ ਦੇਖਿਆ।
ਜਾਂ ਪਹਿਲਾਂ ਬੰਦੋਬਸਤ ਕਰ ਲੈਂਦਾ ਬੰਦਾ ਵੀ ਉਹਦੇ ਕਰਕੇ।
ਹਾਂ, ਇਹ ਤਾਂ ਉਹੀ ਕੰਮ ਆ ਗਿਆ ਸ਼ੇਰ, ਆ ਗਿਆ ਸ਼ੇਰ।
ਸ਼ੇਰ ਆ ਗਿਆ ਵਾਲਾ ਸ਼ੇਰ ਐਗਤੀ ਕਹਿੰਦੇ ਮੀਂਹ ਬਹੁਤ ਪੈਣੇ ਆ ਵੀ ਟਟੀਰੀ ਨਾਲ ਦੇ ਕੋਠਿਆਂ 'ਤੇ ਦੇਖੇ, ਅਸੀਂ ਆਪ ਦੇਖੇ ਦਿੱਤੇ ਵੇ ਤੇ ਐਗਤੀ 3-4 ਜਗ੍ਹਾ ਤੇ ਦੇਖੇ, ਪੱਕੀ ਜਗ੍ਹਾ ਦਿੱਤੇ ਨਾਲ ਕੋਠੇ ਪਰ, ਪਰ ਮੀਂਹ ਦਾ ਕੋਈ ਹਾਂ ਫੇਲ ਹੈ।
ਹਾਂ ਹਾਂ ਹਾਂ, ਸਭ ਕੁਝ ਫੇਲ ਹੋ ਗਿਆ ਐਤਕੀ। ਐਤਕੀ ਤਾਂ ਮਾਸੜਾ ਨੈਟਾਂ ਦੀ ਵੀ ਨਹੀਂ ਚੱਲੀ।
ਨੈਟਾਂ ਤੇ ਵੀ ਚੱਲੀ ਨੈਟ ਯਾਰ, ਜਾਂ ਨੈਟ ਖੋਲਣਾ 10 ਦਿਨ ਲਗਾਤਾਰ ਮੀਂਹ 60-60%, 70-70% ਪਿਆ, ਭੂਰ ਵੀ ਨਹੀਂ ਪਈ ਹੈਗੀ।
ਹੂੰ, ਹਾਂ ਹਾਂ, ਪੂਰ ਵੀ ਨਹੀਂ ਪਈ।
ਹੁਣ ਮੈਂ ਜਿਹੜਾ ਤੈਨੂੰ ਦੱਸਣਾ ਨਹੀਂ, ਬਾਜਰਾ ਵੱਢ ਕੇ ਜਿੱਦਣ ਵੱਢਿਆ ਉਦੋਂ ਵੀ ਮੀਂਹ ਪਿਆ, ਲਾਸਟ ਨਿਬੜ ਗਿਆ।
ਹਾਂ ਹਾਂ ਹਾਂ
ਉਹਦੇ 2 ਦਿਨ ਬਾਅਦ ਫੇਰ ਮੀਂਹ ਦੱਸਿਆ ਵਾ, ਤਾਂ ਮੈਂ ਕਿਹਾ ਚੱਲ ਇਹ ਪੈ ਲਵੇ, ਮੀਂਹ ਤੇ ਬਾਅਦ ਬੀਜੂੰਗਾ।
ਹੂੰ ਹੂੰ
ਜਾਂ ਦੂਏ ਦਿਨ ਨਾ ਪਿਆ, ਮੈਂ ਫਾਲੇ ਜਗ੍ਹਾ ਬਾਅਦ ਤਾਂ ਮੈਂ ਕਿਹਾ ਚੱਲ ਹੁਣ ਪੈ ਲੂਗਾ।
ਹੂੰ
ਉਦੋਂ ਵੀ ਤੀਏ ਦਿਨ ਮੈਂ ਰੂਟਾਵੀਟਰ ਕਾ ਬਾਅਦ ਤਾਂ ਫੇਰ ਨਹੀਂ ਪਿਆ ਹੈਗਾ।
ਫੇਰ ਵੀ
ਫੇਰ ਹਫਤਾ ਦੱਸਿਆ ਮੀਂਹ, ਉਹ ਕਣਕ ਆਹ ਚਰੀ ਬੀਜੀ ਨਹੀਂ ਹੈਗੀ, ਖੇਤ ਸੁਕਾ ਲਿਆ ਰੂਟਾਵੀਟਰ ਕਾ ਬਾਹਰ।
ਹਾਂ ਹਾਂ ਹਾਂ
ਫੇਰ ਕਦੇ ਪਿਆ ਜਾ ਕੇ, ਉਹ ਵੀ ਆਪਣੇ ਪਿੰਡ ਪਿਆ ਨਹੀਂ, ਇੱਧਰ ਪਿਆ ਮੰਡ ਕੇ ਨਹੀਂ, ਜਿਹੜੀ ਉਹਦੇ ਗਿੱਲ ਚ ਬੀਜੀ ਚਰੀ।
ਹਾਂ।
ਚੱਲ ਹੁਣ ਚਰੀ ਜੰਮੇ ਚਰੀ ਜਣੀ ਹੁਣ ਹੋਰ ਕਰਦੀ ਹੈ।
ਜਿਹੜੀ ਚਰੀ ਦਾ ਜਿਹਨੇ ਬੀਜ ਹੋਣੀ ਤੀ ਉਸ ਤਵੀਰ ਨੇ ਬੀਜੀ ਹੋਈ ਆ, ਉਹਦੇ ਬਰਾਬਰ ਬੀਜ ਹੁੰਦੀ ਤੀ ਤੇਰੀ।
ਹਾਂ ਹਾਂ ਯਾਰ, ਜਿੱਦਣ ਮੈਂ ਬਾਇਆ ਫਾਲਿਆ ਰੂਟਾਵੀਟਰ ਕਾ ਬਾਹ ਕੇ ਜਦ ਛਿੱਟਾ ਦੇ ਦਿੰਦਾ ਬਹੁਤ ਕੰਮ ਜੰਮਣ ਗਿੱਲ ਬਥੇਰੀ ਦੀ।
ਬਹੁਤ ਕੰਮ ਦੀ ਆ। ਹਾਂ,
ਜਦ ਮੈਨੂੰ ਆਇਆ ਤਾਂ ਮਹਾ ਮੀਂਹ ਨਾ ਪੈ ਜਾਣਾ।
ਪਰ ਹੁਣ ਦੱਸਦੇ ਆ ਬਈ ਇੱਕ ਨੂੰ ਪੈਣਾ।
ਇੱਕ ਨੂੰ ਦੱਸਦੇ ਹੈਗੇ, ਮੈਨੂੰ ਮੈਸੇਜ ਵੀ ਬਹੁਤ ਆਇਆ ਵੀ 31,000 ਪਹਿਲੀ ਦੇ ਗੇਟ 'ਚ ਪੈ ਜਾਣਾ।
ਹਾਂ,
ਚਲੋ ਲੱਗਦਾ ਚਾਹੀਦਾ ਵੀ ਹੈ।
ਚਾਹੀਦਾ ਵੀ ਆ ਹੁਣ ਤਾਂ ਬਹੁਤਾ ਨਹੀਂ, ਬਸ ਆਪ ਕਦਾਈ
ਹਾਂ, ਝੜੀ ਜੀ ਲੱਗਣੀ ਚਾਹੀਦੀ ਆ। ਝੜੀ ਇੱਕ ਵਾਰ ਲੱਗੇ, ਜਿਹੜੇ ਮਾਲ ਪੂੜੇ ਬਣਨੇ ਆ ਵੀ ਸਗਨ ਜਾਂ ਕਰਨਾ ਯਾਰ।
ਨਹੀਂ ਇਹ ਜੀ ਗਰਮੀ ਚ ਖਾ ਨਹੀਂ ਹੋਣੇ ਹੈ।
ਨਹੀਂ ਜੀ, ਗਰਮੀ 'ਚ ਕਿੱਥੇ ਖਾ ਹੁੰਦੇ ਆ। ਹਾਂ ਯਾਰ, ਬਾ ਕੁਛ ਨਹੀਂ ਪਤਾ ਹੈਗਾ ਜੀਰੀ ਨੇ ਕਿਹੜੀ ਨੇ ਲੋਟ ਆਉਣਾ ਬਾਈ।
ਬਾਕੀ ਆਹ ਦੇਖ 26 ਕਿੱਧਰ ਨੂੰ ਜਾਂਦੀ ਆ ਇਹ। ਹਾਂ
ਹੁਣ ਅਸੀਂ ਕਹੀ ਜਾਂਦੇ ਆ ਆਹ ਆਪਣੀ ਦੇਖ ਕੇ ਵੀ ਸਾਡੀ ਖੇਤੀ ਲੱਗੀ ਵੀ ਇਹ ਬਹੁਤ ਵਧੀਆ ਜੀਰੀ ਹੈ।
ਹੂੰ
ਹੁਣ ਫਰਕ ਦਰ ਦੇਖਣਾ ਇਹਦਾ ਉਹ ਕਿੱਥੇ ਫਿਰਦੀ ਹਲੇ, ਕਿਆ ਚੀਜ਼ ਬਣੀ ਵੀ ਹੈ। ਲੈ ਇਹ ਤਾਂ ਸਹੀ, ਮੈਂ ਤੂੰ ਕਹਿੰਦਾ 40 40, ਮੈਂ ਕਹਿੰਦਾ 50 50 ਦੇ ਬੂਟੇ ਤੇ ਡੱਕੇ ਉੱਪਰ ਟੱਪੇ ਵੇ ਔਰ ਸਾਰੇ ਹੀ ਕਾਇਮ ਹੈ।
ਹਾਂ, ਹੋ ਗਏ ਹੋਣੇ।
ਇਹ ਨਹੀਂ ਹੈਗਾ ਵੀ ਕੋਈ ਛੋਟਾ ਰਹਿ ਗਿਆ ਥੱਲੇ ਰਹਿ ਜਾਣਾ।
ਹਾਂ, ਆਹ ਤਾਂ ਸੁੰਡੀ ਆ ਨਾ, ਚਿੱਟਾ ਜਿਹਾ ਪੱਤਾ।
ਵੀ ਕਿਹੜਾ ਆਹ ਤਾਂ ਸੁੰਡੀ ਹੈ, ਇਹਦਾ ਚਿੱਟਾ ਹੋ ਗਿਆ ਨਾ ਪੱਤਾ, ਇਹ ਸੁੰਡੀ ਖਤਮ ਹੋ ਲਈ।
ਹਾਂ,
ਪੱਤਾ ਉਹ ਰਹਿ ਗਿਆ ਜਿਹੜਾ, ਬਸ ਸੁੰਡੀ ਨਹੀਂ ਹੈਗੀ ਇਹਦੇ ਵਿੱਚ, ਖਤਮ।
ਇੱਕ ਨਾ ਮੈਨੂੰ ਤਾਂ ਫੋਨ ਆਇਆ ਤਾਂ ਯੂਨੀਵਰਸਿਟੀ ਲੱਗਾ ਲੁਧਿਆਣੇ, ਕਹਿੰਦਾ ਸੁੰਡੀ ਦੀ ਮਨਿਆਦ ਬਹੁਤੀ ਨਹੀਂ ਹੁੰਦੀ।
ਹਾਂ, ਬਹੁਤੀ ਨਹੀਂ ਹੁੰਦੀ, ਕਹਿੰਦੇ ਸਪਰੇਅ ਵੀ ਨਾ ਕਰੋ, ਹਫ਼ਤੇ ਖੰਡ ਚ ਆਪੇ ਖਤਮ ਹੋ ਜਾਂਦੀ ਹੈ।
ਹਾਂ, ਕਹਿੰਦਾ ਤੁਸੀਂ ਤਾਂ ਉਹੀ ਭੱਜੇ ਫਿਰੀ ਜਾਂਦੇ ਪੰਪ ਚੱਕੀ ਵੀ ਇਹਦੀ ਮਨਿਆਦ ਹੁੰਦੀ ਨਹੀਂ ਬਹੁਤੀ।
ਹਾਂ, ਮਨਿਆਦ ਨਹੀਂ ਹੁੰਦੀ। ਮੈਨੂੰ ਵੀ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਵੀ ਸਪਰੇਅ ਸੁੰਡੀ ਦੀ ਜਿਹੜੀ ਪੱਤਾ ਲਵੇਟ ਹੈ ਇਹਦੀ ਕਰਨ ਦੀ ਲੋੜ ਨਹੀਂ ਹੈਗੀ, ਵੀ ਇਹਦੀ ਮਨਿਆਦ ਥੋੜੀ ਹੁੰਦੀ, ਆਪੇ ਮਰ ਜਾਂਦੀ, ਖਤਮ ਹੋ ਜਾਂਦੀ ਹੈ, ਵੀ ਇਹਦੇ ਵਾਸਤੇ ਸਪਰੇਅ ਨਾ ਕਰੋ।
ਹਾਂ, ਕਰਨੀ ਆ, ਮਰ ਜਾਂਦੀ ਆ। ਹਾਂ
ਪਰ ਅਸੀਂ ਜਦ ਹੁਣ ਯਾਰ ਆਹ ਦੇਖਣ ਨੂੰ ਵਧੀਆ ਲੱਗਦੇ ਧਾਨ, ਜਾਂ ਸੁੰਡੀ ਜ਼ਿਆਦਾ ਪੈ ਜਾਂਦੀ ਨਾ ਫਿਰ ਹੋਰੇ ਤਰ੍ਹਾਂ ਦੇ ਇਕੱਠਾ ਜਿਹਾ ਦੇਖ ਵੀ ਨਹੀਂ ਹੁੰਦਾ।
ਹੂੰ
ਫਿਰ ਅਗਲਾ ਕਹਿੰਦਾ ਵੀ ਚੱਲ ਕੁਛ ਨਹੀਂ, 200-400 ਦੀ ਸਪਰੇਅ ਕਰ ਦਿੰਦੇ ਆ।
ਕਰਦੇ ਵਰੇ। ਹਾਂ
ਜਿੰਨੇ ਨੂੰ ਅਸੀਂ 2-4 ਦਿਨ ਪਈ ਵੀ ਨੂੰ ਹੁੰਦੇ, 2-4 ਦਿਨ ਸਪਰੇਅ ਨੂੰ ਕਰਦੇ, ਉਹੀ ਹਫ਼ਤਾ ਲੱਗ ਜਾਂਦਾ। ਇਹ ਨਹੀਂ ਪਤਾ ਸਪਰੇਅ ਗੱਲ ਮਰਦੀ ਕਾਹ ਗੱਲ ਮਰਦੀ ਹੈ, ਵੀ ਲੋਟ ਆਏ ਦਾ ਕੰਮ ਹੈ।
ਹਾਂ, ਆਹੋ ਇਹ ਤਾਂ ਹੈ।
ਹਾਂ, ਹੁਣ ਤੂੰ ਦੱਸਦਾ ਇਹਦਾ ਹੀ ਪਥਰੀ ਆ, ਪਥਰੀ ਦੇ ਨਿਕਲੀ ਕਿਤੇ ਅੱਜ ਤੱਕ?
ਹਾਂ
ਉਹ ਉਦੋਂ ਪਰਸੋਂ ਕਹਿੰਦਾ ਨੂੰ ਕਾਲਾ ਵੀ ਆਦਾ ਪਾਣੀ ਪਿਲਾ ਕੇ ਲਿਆਵਾਂ, ਪਰਸੋਂ ਸਵੇਰ ਟਾਈਮ ਨਿਕਲ ਗਈ, ਤੂੰ ਗਿਆ ਨਹੀਂ ਹੈਗਾ।
ਹਾਂ ਹਾਂ ਹਾਂ,
ਜੇ ਕਿਤੇ ਕਾਲੇ ਕੋਲ ਜਾ ਕੇ ਪਾਣੀ ਪੀ ਜਾਂਦਾ ਆ ਜਾਂਦੇ ਕਹਿੰਦੇ ਤੈਂ ਕਹਿਣਾ ਬਾਹ ਵੀ ਪਾਣੀ ਨੇ ਕਮਾਲ ਕਰਤੀ ਹੈ।
ਵਾਹ ਜੀ ਵਾਹ, ਪਾਣੀ ਦਾ ਅਸਰ ਬਣ ਗਿਆ ਸਰ। ਹਾਂ,
ਇੱਕੜਾ ਹੁੰਦਾ ਇਹ ਤਾਂ ਬਸ ਲੋਟ ਆਏ ਦਾ ਹੀ ਹੈ।
ਮੈਨੂੰ ਤੰਗ ਵੀ ਬਹੁਤ ਕਰਿਆ ਉਹਨੇ ਇੱਕ ਦਿਨ ਪਹਿਲਾਂ।
ਨਹੀਂ, ਪਥਰੀ ਦਾ ਦਰਦ ਤਾਂ ਬਹੁਤ ਬੁਰਾ।
ਨਾ ਇਹ ਦਰਦ ਨਹੀਂ ਤਾਂ ਹੁੰਦਾ, ਇਹ ਥੋੜੀ ਊਮ ਮਲੂਮ ਕਰਦੀ ਵੀ ਮੈਂ ਹੈਗੀ ਆ, ਵੀ ਮੈਂ ਤੁਰਨ ਲੱਗੀ, ਵੀ ਖਿਆਲ ਰੱਖ।
ਅੱਛਾ ਅੱਛਾ, ਪਤਾ ਲੱਗਦਾ, ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਹੋ ਗਿਆ, ਨਿਕਲ ਗਈ, ਚੱਲ ਤਸੱਲੀ ਹੋ ਜਾਂਦੀ ਹੈ ਹੁਣ।
ਹਾਂ, ਤਸੱਲੀ ਦੇਖ ਲਾ, ਕੱਢੀ ਆਪਣੇ ਪਾਣੀ ਨਾਲੇ ਆ, ਕੋਈ ਮਾੜੀ ਮੋਟੀ ਜਿਹੜੀ ਹਸਪਤਾਲ ਨੇ ਦਿੱਤੀ ਸੀ ਦਿੱਤੀ ਬਾਈ, ਹੋਰ ਨਹੀਂ ਦਿੱਤੀ।
ਨਹੀਂ ਨਹੀਂ, ਠੀਕ ਹੈ। ਹੁਣ ਯਾਰ ਸਾਡੇ ਵੀ ਦਰਦ ਹੋਇਆ ਤਾਂ ਦਵਾਈ ਤਾਂ ਡਾਕਟਰਾਂ ਨੇ ਦਿੱਤੀ, ਅਸੀਂ ਇੱਕ ਦੋ ਹੋਰ ਵੀ ਖਾਧੀਆਂ, ਪਰ ਪਤਾ ਨਹੀਂ ਹੈਗਾ ਕਦ ਨਿਕਲ ਜਾਂਦੀ ਹੈ।
ਡਾਕਟਰ ਕਹਿੰਦਾ ਵੀ ਇਹ ਸਭ ਤੇ ਬਣਦੀ ਆ, ਜੇ ਜਿਹੜਾ ਪਾਣੀ ਜ਼ਿਆਦਾ ਪੀ ਜਾਂਦਾ ਉਹਦੇ ਨਾਲ ਦੀ ਨਾਲ ਨਿਕਲੀ ਜਾਂਦੀ ਆ।
ਹਾਂ ਹਾਂ, ਨਿਕਲੀ ਜਾਂਦੀਆਂ, ਖੁਰੀ ਜਾਂਦੀਆਂ ਚੱਲ ਵਿੱਚ ਵੀ।
ਹਾਂ
ਹੁਣ ਪਾਣੀ ਤਾਂ ਗਰਮੀ 'ਚ ਅਸੀਂ ਬਹੁਤ ਪੀਂਦਾ, ਮੈਂ ਕਹਿੰਦਾ 6-6 7-7 ਲੀਟਰ ਪੀ ਲੈਂਦਾ ਪਾਣੀ ਗਰਮੀਆਂ 'ਚ।
ਹੂੰ
ਸਿਆਲ ਵਿੱਚ ਇੱਕ ਘੁੱਟ ਵੀ ਨਹੀਂ ਭਰਨਾ ਹੈਗਾ, ਪੀਣ ਨੂੰ ਜੀ ਨਹੀਂ ਕਰਦਾ, ਰੋਟੀ ਸੁੱਕੀ ਹੋ ਖਾ ਜਾਣੀ ਇੱਕ ਨੇ।
ਨਹੀਂ ਮਾੜਾ ਪੀਆ ਕਰੋ ਪਾਣੀ ਦਾ, ਮੈਨੂੰ ਤਾਂ ਹੁਣ ਇੰਨਾ ਡਰ ਲੱਗਦਾ, ਮੈਂ ਤਾਂ ਪੀ ਜਾਂਦਾ।
ਸਿਆਲ ਵਿੱਚ ਤਾਂ ਮੂੰਹ ਲਾਉਣ ਨੂੰ ਜੀ ਨਹੀਂ ਕਰਦਾ ਹੈਗਾ।
ਜਾਂ ਦਰਦ ਹੁੰਦਾ ਨਾ, ਹਲੇ ਲੱਤਾਂ ਵੀ ਕੰਬਦੀਆਂ।
ਦਰਦ ਹੈ ਬਾਈ ਪਥਰੀ ਦਾ ਬਹੁਤ ਬੁਰਾ ਪਥਰੀ ਦਾ ਦਰਦ ਹੈ ਵੀ, ਉਹਦਾ ਨਹੀਂ ਪਤਾ ਲੱਗਦਾ ਹੈਗਾ।
ਹਾਂ,
ਬਾਕੀ ਚੱਲ ਦੇਖਦੇ ਆ ਹੁਣ ਕਿਵੇਂ ਦਾ ਪ੍ਰੋਗਰਾਮ ਚੱਲਦਾ ਹੈ।
ਲੈ ਫੜ ਮਾਸੜ, ਨੱਕਾ ਕਰਾਂ ਉੱਥੇ ਨੂੰ।
ਨੱਕਾ ਕਰਦੇ ਲੈ।
ਨੱਕੇ ਹੁਣ ਖੋਲ ਜਾਵੇ, ਮੁੜ ਕੇ ਆਉਣ ਦਾ ਇੱਧਰ ਕੰਮ ਨਾ ਰਹੇ।
ਨਾ ਹੁਣ ਤਾਂ ਹੈ ਨਹੀਂ ਆਪਾਂ।
ਹਾਂ ਇੱਧਰ ਹੁਣ ਤਾਂ ਥੋੜਾ ਸਿਸਟਮ ਬਹੁਤ ਵਧੀਆ, ਥੋੜਾ ਜਿਹਾ ਗੇਟ ਵੱਲ ਖੋਲ, ਇੱਧਰ ਪਾਣੀ ਆਵੇ, ਬਾਕੀ ਪਿੰਡ ਕਰੀ ਜਾਵੇ।
ਹਾਂ ਚੱਪਲਾਂ ਖੋਲਦੀ ਉਰੇ ਆ, ਬੱਟ ਹੈਗੀ ਉਰੇ
ਲੋ ਬਾਈ ਜੀਰੀ ਦਾ ਵਧੀਆ ਖੜੀ ਹੈ ਇਹਦੀ ਵੀ। ਇਹ ਤਾਂ 468 ਹੈ, ਇਹਨਾਂ 7301 ਹੈ।
ਉਹਦੇ ਵਾਲੀ ਨਾ 73 4 ਮੰਟ ਮੋਟਰ ਪਰ ਸਾਰੀ 7301 ਮੇਰੇ ਕੋਲ।
468 7301 ਹੈ, ਇਹਦੀ ਖਾਸੀ ਵਧੀ ਵੀ ਹੈ। ਆਹ ਖੇਤ ਵਧਿਆ ਵਾ ਇਹ ਗੰਨੇ ਵਾਲਾ ਦਾ।
ਹਾਂ ਇਹ ਗੰਨਾ ਤਾਂ ਇਹਦੇ ਮੈਂ ਚਰੀ ਚੂਰੀ ਬੀਜ ਲਾਂ।
ਹਾਂ ਆਹ ਚਰੀ ਵਾਲਾ ਠੀਕ ਆ, ਇਹ ਜਿਹਾ ਸਾਡੇ ਵਾਲੇ ਵੀ ਹੈਗਾ ਉਧਰ ਤਾਂ। ਇਹ ਤੇਰੀ ਗੰਨੇ ਵਾਲੇ ਹੈ ਵੀ ਤਗੜੀ ਖੜੀ ਹੈ।
ਆ ਦੇਖ ਮਾਥੜ, ਇਹ ਹੋਰ ਦੱਸਾਂ ਤਜਰਬਾ ਆ ਨਾ, ਕਦੇ ਅੱਜ ਤੱਕ ਸੁੱਕਿਆ ਨਹੀਂ ਹੈਗਾ।
ਹੂੰ ਹੂੰ ਹੂੰ
ਇਹਦਾ ਨੱਕਾ ਪੱਕਾ ਹੀ ਕਰਿਆ ਹੋਇਆ ਇੱਧਰ ਨੂੰ।
ਠੀਕ ਹੈ,
ਇਹ ਹੁਣ ਤੱਕ ਮੈਂ ਸਪਰੇਅ ਨਹੀਂ ਕਰੀ ਇਹਦੇ ਪਰ, ਕੱਖ ਨਹੀਂ ਹੋਇਆ ਵੀ ਪਾਣੀ ਦਾ ਭਰਿਆ ਰਿਹਾ।
ਕੱਖ ਹੈ ਹੀ ਨਹੀਂ। ਹੂੰ ਹੂੰ
ਅਜੇ ਇੱਥੇ ਉੱਥੇ ਕਰ ਦਿੰਦਾ ਮੈਂ ਛੱਡਣ ਜੀ।
ਪਾਣੀ ਹੁਣ ਆਪਾਂ ਧਾਨਾਂ 'ਚ ਤਾਂ ਹੀ ਕਢਾ ਕੇ ਰੱਖਦੇ ਵਿੱਚ ਵੀ ਕੱਖ ਨਾ ਹੋਵੇ।
ਮੈਂ ਕਹਿੰਦਾ ਕੱਖ ਸਾਂਭ ਨਹੀਂ ਤਾਂ ਹੋਣਾ ਚ ਹੋ ਜਾਂਦਾ।
ਹੂੰ ਲੈ ਲੈ ਕੱਖ ਦਾ ਕਿਆ ਅੰਤ ਹੈ, ਹੋਰ ਤਰ੍ਹਾਂ ਦੀ ਬੇਲ ਚੱਲ ਪੈਂਦੀ ਹੈ। ਇੰਨਾ ਸਗੋਂ ਵੀ ਖੱਬਲ ਨਹੀਂ ਬੜੇ ਤਾਂ ਢੱਕਣ ਢੁੱਕਣ ਰੱਖੇ ਕੋਲ ਸਾਰੇ ਹੀ ਖੋਲੇ ਵੇਖਿਆ।
ਆ ਦੇਖ, ਆ ਦੇਖ ਸਿਸਟਮ ਦਾ ਕੰਮ। ਹਾਂ ਆ ਹੁਣ ਇੱਥੇ ਚੱਲ ਪੈਣਾ, ਸਾਰੇ ਪਾਸੇ ਚੱਲ ਪੈਣਾ। ਆ ਹੈਗੇ ਡੇਢ ਡੇਢ ਵਿੱਘੇ ਦੋਏ।
ਹਾਂ ਅੱਛਾ, ਆਹ ਢੱਕਣ ਪੈਪ ਆ ਮੋਟਰ ਤੇ।
ਇਹਦੀ ਜੋ ਇਹਦੀ ਉਹ ਆ ਉੱਥੇ ਹੀ ਆ ਸਾਰਾ ਕੁਛ ਇਹਦਾ, ਇੱਥੇ ਕੁਛ ਨਹੀਂ ਹੈ।
ਅੱਛਾ ਹੂੰ
ਇੱਥੇ ਬੰਦ ਕਰਨ ਵਾਲਾ ਕੁਛ ਨਹੀਂ ਹੈ, ਤਾਂ ਉੱਥੇ ਹੀ ਆ ਮੋਟਰ ਪਰੇ ਲਾਇਆ ਹੋਇਆ ਗੇਟ ਵਾਲਾ ਆਪਾਂ ਨੇ।
ਠੀਕ ਹੈ, ਜਾਣੀ ਇਹ ਮੋਟਰ ਤੇ ਗਿਰਦਾ ਇਹਦੇ ਚ ਆ ਕੇ।
ਹਾਂ ਬਸ ਇਹ ਚ ਗਿਰ ਜਾਣਾ, ਇਹ ਚਾਰੇ ਪਾਸੇ ਚਲੇ ਜਾਣਾ।
ਹੂੰ
ਇੱਥੇ ਟਤਾਂ ਲਾਈ ਹੋਈ ਆ, ਇਹ ਡੇਢ ਡੇਢ ਵਿੱਘਾ ਉੱਪਰ ਆ ਵੀ ਇਹਦੇ ਮੂਹਰੇ ਬਿੱਟ ਲਾਉਣੀ ਆ।
ਠੀਕ ਹੈ। ਉਹ ਬਾਈ ਡੇਲੀ ਵਸਾਈ ਵੀ ਹੈ, ਮੇਰੇ ਨਾਲ ਪਾਣੀ ਘੱਟ ਜਾਵੇ ਉਧਰ।
ਇੱਧਰ ਇਹ ਚ ਵਸਾਉਣੀ ਆ ਹੁਣ।
ਅੱਛਾ ਹਾਂ ਠੀਕ ਹੈ,
ਇਹ ਕੀਲਾ ਹੇਠਾਂ ਦੋਵੇਂ ਪਾਈਪਾਂ ਚ ਨੂੰ ਪਈ ਜਾਣਾ। ਇੱਥੇ ਤਾਂ ਇਸ ਦਿਨ ਧਾਨ ਲਿਆਂਦੇ, ਕਹੀ ਨੀ ਲਿਆਂਦੀ।
ਵਾਹ
ਆ ਲੈ ਆ ਲੱਗ ਗਿਆ ਉਰੇ, ਬਸ ਆਪਣੇ ਹਿਸਾਬ ਨਾਲ ਪਈ ਜਾਣਾ ਇਹ।
ਆ ਲੱਗ ਗਿਆ ਬਾਈ। ਲੈ ਆਹ ਸਿਸਟਮ ਇੱਧਰ ਰੱਖਦਾ ਪਿਆ ਮੂਹਰੇ ਵੀ ਇਹ ਬੀਗਾ ਬੀਗਾ ਦਵੱਲੇ ਹੀ ਭਰ ਜਾਣਾ।
ਹਾਂ ਇਹ ਹੈਗੀ ਆ ਮਾੜਾ 75 01।
ਆਹ 75 ਜ਼ੀਰੋ ਯਾਰ, ਇਹਦਾ ਵੀ ਰਿਕਾਰਡ ਬਹੁਤ ਵਧੀਆ ਸੁਣਿਆ। ਬਾਕੀ ਬਾਈ ਦੇਖਦੇ ਆ ਇਹ ਤੇਰੇ ਇਹਦੇ ਚ ਕੱਖ ਖੱਬਲ ਖਾਦਾ ਹੋਇਆ ਵਾ।
ਇਹਦਾ ਕੱਦੂ ਨਹੀਂ ਹੋਇਆ ਇਸ ਵਾਰ, ਕੱਦੂ ਹੋਇਆ ਨਹੀਂ ਵਾਰ ਕੇ ਇਹਦਾ।
ਹਾਂ ਇਹ ਚ ਖੱਬਲ ਖੁੱਬਲ ਦਾ ਖਾਦਾ।
ਟਰੈਕਟਰ ਤੈਨੂੰ ਦੱਸਿਆ ਨਹੀਂ, ਸਾਡਾ ਟਰੈਕਟਰ ਬਹੁਤ ਔਖਾ ਚੱਲਿਆ ਜੋ। ਇਹ ਤਾਂ ਫੇਰ ਇਹਨੇ ਗਿੱਲੇ ਕਲਾਉਡ ਦੇ ਵਿੱਚ ਕੱਦੂ ਕਰਿਆ।
ਹੂੰ ਵੀ ਆਹ ਤਾਂ ਵਧੀਆ ਜੀਰੀ ਤੇਰੀ ਵਧੀਆ, ਇਹਦਾ ਹੁਣ ਖੱਬਲ ਦਾ ਇਲਾਜ
ਖੱਬਲ ਦਾ ਨੋਮਨੀ ਗੋਲਡ ਤਾਂ ਮਾਰਦੀ ਨਹੀਂ ਨਾ,
ਖੱਬਲ ਉਹਨਾਂ ਨੇ ਮਾਰਨਾ ਹੈਗਾ। ਆਹ ਤਾਂ ਫਿਰ ਭਈਆਂ ਦੀ ਦਿਹਾੜੀ ਲਵਾ, ਹੁਣ ਟਾਈਮ ਹੈਗਾ।
ਨੌ ਨੇ ਇਹ ਵੀ ਕਰਦੇ ਆ।
ਇਹਦੇ ਪਾਣੀ ਛੱਡ ਕੇ ਥੋੜਾ ਜਿਹਾ ਹਿਸਾਬ ਦਾ ਫਿਰ ਭਈਏ ਲਾ ਦੀ, ਫਿਰ ਹਲੇ ਤੇੜਾ ਇਹਨੇ ਬਣੀਆਂ ਨਹੀਂ ਹੈਗੀਆਂ।
ਨਹੀਂ ਨਹੀਂ, ਇਹ ਸਿੱਧਾ ਖੜਾ ਏ, ਜਾਂ ਲੰਬਾ ਪੈਣਾ ਜਾਂ ਹਾਲਾ ਔਖਾ ਇਹਦਾ।
ਸਿੱਧਾ ਖੜਾ ਇਹਨਾਂ ਨੂੰ ਚੱਕ ਲੈਣਾ, ਜ਼ਿਆਦਾ ਔਖਾ ਫਿਰ ਟੁੱਟ ਜਾਣਾ ਉਹਨਾਂ ਗੱਲ, ਫਿਰ ਹੋਰ ਵੱਧ ਬਣੂਗਾ, ਅੱਖਾਂ 'ਚ ਬਣ ਜਾਣੀ ਦੀਆਂ।
ਵਿੱਚ ਨੂੰ ਮਾਸੜ 4-4 ਘੰਟੇ ਲਾਈਟ ਆਉਣ ਲੱਗੀ, 7-8 ਕਿੱਲੇ ਉਹਦੇ ਆ ਧਾਨਾਂ ਦੇ ਆ, ਪੂਰਾ ਹੀ ਨਹੀਂ ਹੋਇਆ ਕੰਮ।
ਹਾਂ ਪੂਰਾ ਨਹੀਂ ਹੋਇਆ, ਗੱਲ ਤਾਂ ਤੇਰੀ ਠੀਕ ਹੈ।
ਹੁਣ ਇਹਨੂੰ ਤਾਂ ਮੈਂ ਲਾਉਂਦਾ ਬਹੁਤ ਘੱਟ ਆ ਇਹ ਜੀਰੀ ਨੂੰ ਤਾਂ ਪਾਣੀ, ਇਹ ਤਾਂ ਪਾਰ ਆ।
ਹੂੰ ਪਾਰ ਹੈ।
ਹੁਣ ਆ ਮੈਂ ਭਰ ਲੈਣਾ ਇਹਦਾ ਪਾਣੀ, ਉਹ ਹੇਠਲੇ ਚ ਨੂੰ ਕੱਢ ਦੇਣਾ ਸਾਰਾ।
ਉਹ ਯਾਰ ਇੱਕ ਅੱਧਾ ਮੀਂਹ ਪੈ ਜਾਵੇ, ਆਹ ਬਾਈ ਭੌਵਾਲ ਦਾ ਪਾਣੀ ਸਾਰਾ ਇੱਥੇ ਨੂੰ ਆਉਣਾ ਵੀ ਇਹਨਾਂ ਖੇਤਾਂ 'ਚ ਹੋ ਕੇ ਜਾਣਾ ਹੈ।
ਹਾਂ
ਉਹ ਬੂਟੇ ਦਿਖਦੇ ਆ, ਸਮਝ ਲਓ ਵੀ ਆਪਣੇ ਖੇਤਾਂ ਦੇ ਕੋਲ ਦਿਖਦੇ ਜਿਹੜੇ ਉਹ ਬੂਟੇ ਆ, ਉੱਥੇ ਨੂੰ ਜਾਣਾ।
ਇਹ ਐ ਲੰਘਣਾ ਪਾਣੀ ਨੇ।
ਉੱਥੇ ਆਪਣੀ ਚਰੀ ਬੀਜੀ ਵੀ ਆ ਇੱਧਰ ਬੂਟਿਆਂ ਦੇ ਵਿੱਚ, ਵੀ ਉਹ ਬੜੇ ਬੂਟੇ ਆਪਣੇ ਖੇਤ ਦੇ ਨਾਲ ਖੜੇ ਆ।
ਵੀ ਉੱਥੇ ਨੂੰ ਪਾਣੀ ਜਾਣਾ ਸਾਡੇ ਸਾਰੇ ਇੱਥੇ ਨੂੰ। ਆਹ ਤਾਂ ਮੀਂਹ ਨਹੀਂ ਪਿਆ ਹੈਗਾ, ਨਹੀਂ ਤਾਂ ਉਰੇ ਮੋਟਰ ਕਿੱਥੇ ਚੱਲਣੀ ਸੀ। ਖੱਬਲ ਖੁੱਬਲ ਕਿੱਥੇ ਲੱਜਣਾ ਦਾ ਜਿਹੜਾ ਖੜਾ ਖੇਤਾਂ 'ਚ।
ਪਰ ਮਾਸੜ ਮੈਂ ਇੱਕ ਹੋਰ ਵੀ ਕਹਿਣਾ ਵੀ ਸ਼ੁਕਰ ਆ ਐਤਕੀ ਅਸੀਂ ਪੈਪ ਵਾਲਾ ਕੰਮ ਕਰ ਲਿਆ ਉਰੇ।
ਹਾਂ,
ਜਿਹੜੇ ਹਿਸਾਬ ਨਾਲ ਮੀਂਹ ਨਹੀਂ ਨਾ ਪਿਆ ਉਰੇ ਚਰੀ ਚੂਰੀ ਵੀ ਸੁੱਕ ਜਾਣੀ ਸੀ।
ਚਰੀ ਵੀ ਸੁੱਕਣ ਦੀ ਗੱਲ ਠੀਕ ਹੈ ਤੇਰੀ।
ਠੀਕ ਹੈ ਨਹੀਂ?
ਹਾਂ,
ਅੱਗੇ ਤਾਂ ਉਰੇ ਚਰੀ ਹੁੰਦੀ ਆ, ਰੱਬ ਦੇ ਸਾਰੇ ਹੁੰਦੀ ਆ।
ਰੱਬ ਦੇ ਸਾਰੇ।
ਇਹ ਦਿਨਾਂ ਚ ਤਾਂ ਅੱਗੇ ਬੋਰ ਵੀ ਨਹੀਂ ਕੁਛ ਕਰਦਾ, ਸਿਆਲ ਚ ਜੇ ਪਾਣੀ ਕੱਢੀ ਜਾਂਦਾ ਬੋਰ, ਇਹ ਦਿਨਾਂ ਚ ਨਹੀਂ ਕੱਢਦਾ ਹੈਗਾ।
ਚਰੀ ਚਰੀ ਹੋ ਗਈ, ਸਪਰੇਹਾਂ ਨਾਲ ਠਾਲਤੀ ਹੈ ਨਾ।
ਹਾਂ।
ਚੱਲ ਦੇਖਦੇ ਅਸੀਂ ਵੀ ਸਪਰੇਹਾਂ ਨੂੰ ਕਰਨੇ ਆ। ਮੈਂ ਸੁੰਡੀ ਨੂੰ ਪਾਉਂਦਾ ਵੀ ਸੁੰਡੀ ਪੈ ਜਾਵੇ ਮਾੜੀ ਮੋਟੀ ਖੇਤ ਨੂੰ।
ਅੱਛਾ।
ਜਿਹੜੇ ਨੂੰ ਸੁੰਡੀ ਬੂਟੇ ਨੂੰ ਪੈਂਦੀ ਹੈ, ਉਹ ਥੱਲੇ ਤਿੰਨ ਤਿੰਨ ਚਾਰ ਚਾਰ ਡੱਕੇ ਨਿਕਲਦੇ ਆ।
ਹਾਂ,
ਜਿਹੜੇ ਨਹੀਂ ਪਏ ਉਹ ਕੱਲਾ ਹੀ ਜਾਂਦਾ ਉੱਪਰ ਨੂੰ।
ਉਹ ਫੁੱਟਦੀ ਆ ਇਹ ਸੁੰਡੀ ਨਾਲ।
ਹਾਂ, ਉਹ ਫੁੱਟਦੀ ਹੈ, ਸੁੰਡੀ ਨਾਲ ਫੁੱਟਦੀ ਹੈ, ਫਿਰ ਜੜ ਫੜਦਾ ਥੱਲੇ ਨੇ ਮਜ਼ਬੂਤ ਹੁੰਦਾ।
ਹਾਂ
ਜਿਹੜਾ ਕੱਲਾ ਡੱਕਾ ਖੜਾ ਉਹ ਗਿਰਦਾ ਆਪਣੇ ਆਪੇ ਗਿਰੀ ਜਾਂਦਾ।
ਹਾਂ, ਆਹ ਮੇਰੇ ਕੋਲ ਸੁੰਡੀ ਨੇ ਖਾ ਲਈ ਸੀ।
ਲੰਬਾ ਹੋ ਗਿਆ, 1.5-1.5 ਫੁੱਟ ਤੱਕ ਚਲੀ ਗਈ।
ਆ ਦੇਖੀ ਕਿਕੜਾ ਵਾਲੇ ਖਰਾਈ ਮਾਰਦੀ ਥੱਲੇ ਤੇ।
ਸੁੰਡੀ ਨੇ ਮੈਂ ਦੇਖੀ ਆ ਥੱਲੇ ਬਹੁਤ ਜਾੜਾ ਬਣਾਇਆ ਵਾ ਨੇ ਵੀ।
ਹਾਂ, ਚੱਲੀਏ ਫਿਰ।
ਚੱਲ ਹੁਣ ਅੱਜ ਤੇਰਾ ਹੋ ਗਿਆ ਫਾਈਨਲ ਕੰਮ।
ਬਸ ਇੱਥੇ ਨਹੀਂ ਆਉਣਾ ਹੁਣ ਕੱਲ ਤੱਕ।
ਤੇਰਾ ਨੱਕਾ ਹੀ ਦੂਰ ਆ, ਜੇ ਕਿਤੇ ਪਹੀ ਦੇ ਸਰਾਣੇ ਹੁੰਦਾ ਤਾਂ ਕਰਦਾ ਕੁਆੜੀਆਂ ਨੇ ਕੰਮ ਕਰ ਦਿੰਦਾ ਕੋਲ। ਨਾ ਠੀਕ ਆ, ਪਲਾਸਟਿਕ ਤਾਂ ਵਿਕਦੀ ਆ ਫਿਰ। ਇਹ ਕਿੱਥੇ ਲੱਜਣੀ ਤੁਰੇ।
ਹਲਦੀ ਪਤਾ ਨੀ ਕਿੱਥੇ ਤੇ ਆ ਗਈ ਮਾੜ।
ਬਸ ਆ ਗਈ, ਸਾਂਭ ਕੇ ਰੱਖ ਗਾਂ ਨੂੰ ਹੁਣ।
ਆ ਤੇ ਆ ਵੀ ਆ ਗਈ, ਆ ਦੇ।
ਹਾਂ, ਇਹ ਆ ਜਾਂਦੀ ਆ। ਰੇਰੂ ਤਾਂ ਨਹੀਂ ਪਾਇਆ ਦੇਸੀ ਉਰੇ, ਖਾਸੀ ਜੰਮੀ ਵੀ ਆ ਡੋਲ ਪਰ।
ਆ ਦੇ ਇੱਥੇ ਵੀ ਆ ਯਾਰ।
ਹਾਂ, ਹਲਦੀ ਵੀ ਆ
ਇਹ ਕਾ ਸੀਨ ਹੋ ਗਿਆ?
ਆਈ ਹੋਣੀ ਫਿਰ ਕਿਸੇ ਉਹਦੇ ਵਿੱਚ। ਰੇਰੂ ਪਾਇਆ ਦੇਸੀ ਤਾਂ ਮੈਂ ਲੱਦੀ ਯਾਰ ਉਰੇ।
ਮੈਂ ਇੱਥੇ ਤਾਂ ਨਹੀਂ ਪਾਇਆ, ਮੋਟਰ ਪਰੇ ਪਾਇਆ।
ਅੱਛਾ
ਨਾ ਮੈਂ ਤਾਂ ਸਾਰੇ ਗੰਨੇ 'ਚ ਪਾਇਆ, ਇਹ 'ਚ ਤਾਂ ਪਾਇਆ ਨਹੀਂ।
ਠੀਕ ਆ। ਉਹ ਭਾਈ ਚਰੀ ਚੁਰੀ ਪਾਈ ਵਧੀਆ ਖੜੀ ਐਕਟੀ ਦੀ। ਵਾਢਾਂ ਵਾਲੀ ਚਰੀ ਆ, ਆਪਾਂ ਨੇ ਵੀ ਇਹੀ ਬੀਜੀ ਵੀ ਆ। ਹੁਣ ਟਾਂਡਾ ਟੁੰਡਾ ਬਹੁਤ ਮਜ਼ਬੂਤ ਹੈ, ਵਜਨ ਵੁਜਨ ਚ ਪੂਰੀ ਜਾਂਦੀ ਆ, ਇੱਕ ਵਾਰ ਹੋ ਜਵੇ।
ਹਾਂ, ਹੋ ਜਵੇ ਬਸ, ਇਹ ਨਹੀਂ ਮੁੱਕਦੇ ਫਿਰ।
ਚੱਲ ਦੇਖਦੇ ਆ।
ਉਹ ਇੱਥੇ ਨੂੰ ਲੰਘਦਾ ਹੋ ਜਾਂਦਾ। ਆਹ ਟਾਹਣਾ ਆ ਗਿਆ ਇੱਥੇ ਹੀ ਆਪਾਂ। ਚਿੱਟਾ ਪਰਨਾ ਮੈਂ ਕਹਿੰਦਾ ਖਰਾਬ ਕਰ ਦੇਣਾ। ਪਰਨਾ ਸਾਰੇ ਕੱਪੜੇ ਬਦਲਿਆ, ਹੁਣ ਪਰਨਾ ਦੇਖੀ ਨੀ।
ਬਸ ਬੰਦਾ ਜਾਂ ਲੇਟ ਹੋਵੇ ਕਾਹਲੀ ਚ ਕਹਿੰਦਾ ਵੀ ਚੱਲ ਆਹ ਚੱਪਲਾਂ ਮੇਰੀਆਂ ਕਾਕੇ ਬਦਲਣਾ, ਆਪਣੇ ਨਵੀਆਂ ਪਾ ਲੈ।
ਨਾ ਉਹ ਤਾਂ ਪੈਰਾਂ ਨੂੰ ਲੱਗਣੀਆਂ ਵੀ ਹੁੰਦੀਆਂ। ਚਲੀਏ ਫਿਰ।
ਹਾਂ ਜੀ ਹਾਂ।
ਲੋ ਜੀ, ਪਹੁੰਚ ਗਏ ਮੋਟਰ ਪਰ। ਬਾਕੀ ਉਹ ਗੇਟ ਬਾਹਰ ਖੋਲਤਾ ਰੋਤਾਂ ਨੂੰ। ਆਹ ਰੋਤਾਂ ਦਾ ਬਈ ਇੱਧਰ ਵਾਲਾ, ਆਹ ਮੋਟਰ ਵਾਲਾ ਏ। ਬਾਕੀ ਦੇਖਦੇ ਆ ਥੋੜਾ ਜਿਹਾ ਇੱਧਰ ਨੂੰ ਵੀ ਖੋਲ ਦਿੰਦੇ ਜੇ ਬਾਅਦ ਘੱਟ ਹੋਈ। ਬਾਕੀ ਆਹ ਬੀਜੀ ਹੋਈ ਚਰੀ ਬਾਈ। ਆਹ ਦੇਖੋ ਵੀ ਮਾਸੜ ਦੇ ਕਹਾਣੇ ਵੀ ਜਿਹਨੂੰ ਸੁੰਡੀ ਪੈ ਗਈ ਉਹ ਥੱਲੇ ਤੇ ਬਹੁਤ ਫੁੱਟਦੀ ਆ। ਸਪਰੇਅ ਤਾਂ ਵੈਸੇ ਇਹਨੂੰ ਚਾਹੀਦੀ ਹੈ ਸੁੰਡੀ ਦੀ। ਬਾਕੀ ਪਾਣੀ ਇਹ ਚ ਵੀ ਹੈਗਾ ਏ, ਰਾਤ ਚੱਲ ਲਈ ਇਹ ਚ ਮੋਟਰ। ਬਾਕੀ ਆ ਪਹਿਲਾਂ ਆਪਾਂ ਨੇ ਕੱਖ ਕੱਢਤਾ ਬਾਈ, ਆ ਕਿਤੇ ਕਿਤੇ ਆ ਖੜਨ ਲੱਗ ਗਿਆ ਕੱਖ ਜਾ। 1 2 3 4 5 ਬੁੱਝੇ ਇਹਨਾਂ ਨੂੰ ਕੱਲ ਨੂੰ ਦਿਨ ਚੜ੍ਹਦੇ ਨੇ ਫੜਦੇ ਆ। ਕੀ ਇੱਧਰ ਹੈਗਾ ਬਾਈ 4003।
ਬਾਕੀ ਬਾਈ ਉਹ ਜਿਹੜਾ ਆਪਣਾ ਗੰਨਾ ਉਹ ਵੀ ਬਣਾਈ ਪਰ ਗਿਆ ਹੋਇਆ। ਹਜੇ ਦੇਖਦੇ ਆ, ਪਹਿਲੀ ਦੇ ਬਾਅਦ ਹੀ ਬਣਾਉਂਗੇ, ਪਰਸੋਂ ਚੌਥੇ ਤੇ ਬਾਅਦ। ਆਹ ਬਾਈ ਚਰੀ ਵਾਲੀ ਜਗ੍ਹਾ ਲਾਈ ਤੀ ਆਪਾਂ ਨੇ ਜਿਹੜੀ 26, ਇਹਨੂੰ ਹੋ ਗਏ ਤਕਰੀਬਨ ਅੱਜ 10 ਕੁ ਦਿਨ ਲੱਗੇ ਵੀ ਦੋ ਦੋ ਚਾਰ ਚਾਰ ਕੇ ਕਰਨ। ਬਾਕੀ ਬਾਈ ਹਜੇ ਤਾਂ ਮੈਂ ਬਣਾਉਣਾ ਨਹੀਂ ਤਾਂ ਹੈਗਾ, ਪਰ ਮੈਂ ਹਜੇ ਬਣਾ ਦੇਣਾ। ਇਹਦੇ ਚ ਬੇਲ ਬਹੁਤ ਆ, ਉਹ ਵੱਢਣੀ ਆ। ਆਏ ਤੁਹਾਨੂੰ ਦਿਖਾਵਾਂ ਬੇਲ ਆ ਦੇ, ਆਹ ਦੇ ਕਿੱਕਣਾ ਚੜੀ ਵੀ ਇੱਧਰ ਇੱਧਰ ਹੈ, ਇੱਧਰਲੀ ਸਾਈਡ ਹੈ, ਉੱਧਰ ਨਹੀਂ ਹੈਗੀ। ਪਤਾ ਨਹੀਂ ਇੱਧਰ ਚਰੀ ਚੁਰੀ ਕਰਕੇ ਨਾ ਜੰਮ ਗਈ, ਵਿੱਚ ਤਾਂ ਹੈ ਨਹੀਂ। ਆਹ ਹੈਗਾ ਬਾਈ ਆਪਣਾ 468। ਬਾਕੀ ਆਹ ਦੇਖੋ ਬਾਈ ਕਾਗਜ਼ ਦੇ ਨਜ਼ਾਰਾ, ਨਜ਼ਾਰਾ ਹੀ ਹੈ ਨਾ ਪੂਰਾ। ਨਾ ਕੋਈ ਸਿੰਮਣੇ ਦਾ ਇਹਦਾ ਖਤਰਾ, ਨਾ ਬਈ ਕੋਈ ਕੱਖ ਖੁਰਚਣੇ ਦਾ, ਨਾ ਸਪਰੇਅ ਦਾ। ਇਹ ਸੌਦਾ ਬਈ ਉੱਥੇ ਹੀ ਪੈ ਜਾਂਦਾ ਕਿ ਲੋਟ ਜਾ। 26 ਹੁਣ ਖੋਲਦੀ ਆ ਨੱਕਾ ਜਿਹਾ ਬੰਦ ਕਰਦੀ ਆ, ਪਾਣੀ ਇਹ 'ਚ ਹੈਗਾ ਸਾਰੀ ਪਾਣੀ ਹੁਣ ਰੋਤਾਂ ਨੂੰ ਚੱਲੂ ਅੱਜ। ਨਹੀਂ ਬਾਈ ਉਹ ਗੇੜੇ ਗੂੜੇ ਮਾਰਨੇ ਨਾਲ ਅੱਧਾ ਜਿਹਾ ਆਪਾਂ ਉਹ ਵੀ ਖੋਲ ਦਿੰਨੇ ਆ, ਅੱਧਾ ਰੌਤਾ ਖੋਲ ਦਿੰਨੇ ਆ, ਆਪਣਾ ਸਾਰੀ ਰਾਤ ਪਈ ਜਾਂਦਾ ਫਿਰ, ਨਹੀਂ ਰਾਤਾਂ ਨੂੰ ਘੁੰਮਦੇ ਫਿਰ। ਬਾਕੀ ਆ ਵੀ 7501 ਆ। ਬਾਕੀ ਬੀਜ ਆਪਾਂ ਨੇ ਐਤਕੀ ਕਈ ਲਾ ਲਏ, ਅੱਗੇ ਆਪਾਂ ਲਾਉਂਦੇ ਹੁੰਦੇ ਤੇ ਬਾਈ 21 21, ਉਹ 21 ਲਾ ਲਈ, 26 ਲਾ ਲਈ ਬਸ। ਐਤਕੀ ਆਪਾਂ ਨੇ ਕਈ ਵੰਡਵੇਂ ਜਿਹੇ ਬੀਜ ਲਾਏ ਹੋਏ ਆ। ਆ ਗਈ ਸਿਗਨਲ ਟੋਬੇ ਵਾਲਾ, ਆ ਜਾਂਦਾ ਤਾਂ ਉਹ ਕਰਮਜੀਤ ਦੇ ਖੇਤ ਨੂੰ। ਚਲੋ ਜੀ, ਬਾਕੀ ਠੀਕ ਆ ਜੀ, ਮਿਲਦੇ ਆ ਕਿਤੇ ਅਗਲੇ ਵੀਡੀਓ 'ਚ। ਬਾਕੀ ਤੁਹਾਨੂੰ ਇਹ ਤਾਂ ਇੱਕ ਅੰਬ ਦਿਖਾਉਣਾ ਤਾਂ ਜੀ, ਹੁਣ ਉਹ ਦਿਖਦਾ ਨਹੀਂ ਹੈ ਕਿਤੇ। ਇਹਨੂੰ ਤਾਂ ਕੱਚੇ ਨੂੰ ਨਹੀਂ ਛੱਡਿਆ ਹੈਗਾ, ਪੱਕਾ ਦੇਖੋ ਵੀ ਇਹਦੀ ਕਿਆ ਚੀਜ਼ ਬਣਨੀ ਤੀ। ਕਾਹ ਲਾਇਆ ਬਾਈ ਆਪਾਂ ਨੇ ਦਰਖਤ ਲਈ ਨਿੰਮ। ਸਤਿ ਸ਼੍ਰੀ ਅਕਾਲ ਜੀ। ਇਹ ਆ ਲਾਈ ਆ ਬਾਈ ਜਾਮਣ। ਚੱਲੀਏ ਜੀ ਹੁਣ।